ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਸਮੇਂ ਆਪ ਜਿਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ, ਜੋ ਕਿ ਹਸਨ ਅਬਦਾਲ ਪਾਕਿਸਤਾਨ ਵਿਖੇ ਸਥਿਤ ਹੈ ਜੀ। ਇਸ ਗੁਰੂ ਘਰ ਦਾ ਇਤਿਹਾਸ ਹੈ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਦੁਨੀਆ ਦਾ ਉਧਾਰ ਕਰਦੇ ਹੋਏ ਇਸ ਸਥਾਨ ਤੇ ਪਹੁੰਚੇ, ਉਸ ਸਮੇਂ ਭਾਈ ਮਰਦਾਨਾ ਜੀ ਨੂੰ ਕਾਫੀ ਪਿਆਸ ਲੱਗੀ ਹੋਈ ਸੀ। ਗਰਮੀ ਦਾ ਮੌਸਮ ਸੀ ਤੇ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਤੁਸੀਂ ਇੱਥੋਂ ਨੇੜੋਂ ਕਿਤੋਂ ਪਾਣੀ ਦਾ ਸਰੋਤ ਹੋਵੇਗਾ ਤਾਂ ਜਾ ਕੇ ਜਲ ਛਕ ਲਓ। ਪਰ ਉੱਥੇ ਇੱਕ ਮੁਸਲਮਾਨ ਸੰਤ ਰਹਿੰਦਾ ਸੀ ਜਿਸ ਦਾ ਨਾਮ ਵਲੀ ਕੰਧਾਰੀ ਸੀ। ਉਸਨੇ ਪਾਣੀ ਦਾ ਪੂਰਾ ਸਰੋਤ ਆਪਣੇ ਕਬਜ਼ੇ ਵਿੱਚ ਕੀਤਾ ਹੋਇਆ ਸੀ ਤੇ ਉਹਨੇ ਭਾਈ ਮਰਦਾਨਾ ਨੂੰ ਜਲ ਛਕਣ ਤੋਂ ਮਨਾ ਕਰ ਦਿੱਤਾ ਕਿ ਇਹ ਮੇਰਾ ਜਲ ਹੈ, ਇਹਨੂੰ ਤੂੰ ਨਹੀਂ ਛਕ ਸਕਦਾ। ਜਦੋਂ ਭਾਈ ਮਰਦਾਨਾ ਜੀ ਉਸਦਾ ਇਹ ਜਵਾਬ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਕੋਲ ਪਹੁੰਚੇ ਤਾਂ ਗੁਰੂ ਨਾਨਕ ਪਾਤਸ਼ਾਹ ਤਾਂ ਆਪ ਫਿਰ ਪਰਮੇਸ਼ਰ ਹਨ। ਉਹਨਾਂ ਨੇ ਐਸੀ ਕਿਰਪਾ ਵਰਤਾਈ ਕਿ ਉਹਨਾਂ ਦੇ ਕੋਲ ਬੈਠੇ ਹੀ ਪਾਣੀ ਦਾ ਚਸ਼ਮਾ ਫੁੱਟ ਪਿਆ ਤੇ ਭਾਈ ਮਰਦਾਨਾ ਜੀ ਨੇ ਆਪਣਾ ਉਹ ਜਲ ਛਕ ਕੇ ਆਪਣੀ ਪਿਆਸ ਬੁਝਾਈ। ਇਹ ਸਭ ਵਲੀ ਕੰਧਾਰੀ ਦੇਖ ਰਿਹਾ ਸੀ। ਬਲੀ ਕੰਧਾਰੀ ਨੂੰ ਬੜਾ ਗੁੱਸਾ ਆਇਆ। ਉਸਨੇ ਬਹੁਤ ਉੱਚਾ ਇੱਕ ਪੱਥਰ ਗੁਰੂ ਨਾਨਕ ਸਾਹਿਬ ਵੱਲ ਨੂੰ ਸੁੱਟਿਆ। ਗੁਰੂ ਨਾਨਕ ਸਾਹਿਬ ਨੇ ਉਸ ਉਸ ਪੱਥਰ ਨੂੰ ਰੋਕਣ ਦੇ ਲਈ ਆਪਣਾ ਉੱਥੇ ਪੰਜਾ ਲਗਾਇਆ ਤੇ ਇਸ ਸਥਾਨ ਤੇ ਗੁਰੂ ਪਾਤਸ਼ਾਹ ਦੇ ਤੁਸੀਂ ਦੇਖ ਕੇ ਦਰਸ਼ਨ ਕਰ ਰਹੇ ਹੋ ਕਿ ਇੱਥੇ ਗੁਰੂ ਨਾਨਕ ਪਿਤਾ ਦਾ ਪੰਜਾ ਲੱਗਿਆ ਹੋਇਆ ਹੈ। ਮਹਾਰਾਜ ਨੇ ਆਪਣੇ ਹੱਥ ਦੇ ਪੰਜੇ ਨਾਲ ਇਸ ਪੱਥਰ ਨੂੰ ਰੋਕਿਆ ਤੇ ਬਲੀ ਕੰਧਾਰੀ ਦਾ ਹੰਕਾਰ ਜੋ ਹੈ ਉਹ ਤੋੜ ਦਿੱਤਾ। ਇਸੇ ਕਰਕੇ ਹੈ ਕਿ ਗੁਰੂ ਪਾਤਸ਼ਾਹ ਜੀ ਨੇ ਜਿੱਥੇ ਜਿੱਥੇ ਦੁਨੀਆ ਦਾ ਉਧਾਰ ਕੀਤਾ ਹੈ, ਪਾਤਸ਼ਾਹ ਨੇ ਹੰਕਾਰੀਆਂ ਨੂੰ, ਦੁਰਾਚਾਰੀਆਂ ਨੂੰ, ਗਲਤ ਕੰਮ ਕਰ ਰਹੇ ਲੋਕਾਂ ਨੂੰ ਸਿੱਧੇ ਰਸਤੇ ਪਾ ਕੇ ਇਸ ਜਲਦੀ ਹੋਈ ਪ੍ਰਿਥਵੀ ਦਾ ਉਧਾਰ ਕੀਤਾ ਤੇ ਸਾਨੂੰ ਇਹੀ ਉਪਦੇਸ਼ ਦਿੱਤਾ ਹੈ ਕਿ ਕਦੇ ਵੀ ਅਗਰ ਤੁਹਾਡੇ ਕੋਲ ਕੋਈ ਪਾਵਰ ਹੈ, ਅਥਾਰਟੀ ਹੈ, ਤਾਂ ਤੁਸੀਂ ਉਸ ਦਾ ਗਲਤ ਇਸਤੇਮਾਲ ਨਾ ਕਰੋ। ਇਨਸਾਨ ਹੋਣ ਦਾ ਪਹਿਲਾ ਮਕਸਦ ਇਹੀ ਹੈ ਕਿ ਸਾਡੇ ਵਿੱਚ ਇਨਸਾਨੀਅਤ ਕਾਇਮ ਰਹਿਣੀ ਚਾਹੀਦੀ ਹੈ। ਜਿਸ ਇਨਸਾਨ ਦੇ ਵਿੱਚ ਇਨਸਾਨੀਅਤ ਨਹੀਂ, ਉਹ ਜਾਨਵਰਾਂ ਤੋਂ ਵੀ ਬੱਤਰ ਹੈ ਤੇ ਪਰਮਾਤਮਾ ਕਦੇ ਵੀ ਉਸਦੇ ਕਿਸੇ ਵੀ ਕੰਮ ਨੂੰ, ਚਾਹੇ ਉਹ ਦਿਖਾਵਾ ਹੀ ਹੋਵੇ, ਪਰਮਾਤਮਾ ਕਦੇ ਵੀ ਉਸ ਨੂੰ ਪ੍ਰਵਾਨ ਨਹੀਂ ਕਰਦਾ। ਇਸ।